ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਮੀਡੀਆ ਦੇ ਜਿਹੜੇ ਨੇ ਉਹ ਲਾਈਵ ਹੋ ਕੇ ਉਹਨਾਂ ਨੇ ਸੰਬੋਧਨ ਕੀਤਾ ਤੇ ਸੰਬੋਧਨ ਦੇ ਦੌਰਾਨ ਰਾਜ ਸਭਾ ਨੂੰ ਲੈ ਕੇ ਵੱਡੀਆਂ ਗੱਲਾਂ ਕਹੀਆਂ ਨੇ। ਤਾਂ ਆਖਰਕਾਰ ਉਹ ਕਿਹੜੀਆਂ ਵੱਡੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਜਿਸ ਦਾ ਜ਼ਿਕਰ ਕੀਤਾ, ਤੇ ਨਾਲ ਹੀ ਪੂਰੇ ਭਾਰਤ ਦੀ ਗੱਲ ਕੀਤੀ ਜਾਵੇਗੀ ਜਿਹਦੇ ਵਿੱਚ ਅੱਜ ਖਾਸ ਤੌਰ ਤੇ ਜਿਮਨੀ ਚੋਣਾਂ ਹੋਈਆਂ ਨੇ, ਕਿਹੜੇ ਕਿਹੜੇ ਜਗ੍ਹਾ ਦੇ ਉੱਪਰ ਜਿਮਨੀ ਚੋਣ ਹੋਈ ਹੈ, ਉੱਥੇ ਦੀ ਪੂਰੀ ਸਥਿਤੀ ਕੀ ਹੈ, ਕਿੰਨੇ ਉਮੀਦਵਾਰ ਜਿਹੜੇ ਨੇ ਇਸ ਚੋਣ ਮੈਦਾਨ ਦੇ ਵਿੱਚ ਸਨ ਤੇ ਕਿਹਨਾਂ ਨੇ ਜਿਹੜਾ ਬਾਜੀ ਮਾਰੀ ਹੈ। ਇਹ ਸਾਰੀ ਜਿਹੜੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਅਸ਼ਕਵਾਨ।
ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਕਿਉਂਕਿ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਹ ਲੋਕਾਂ ਦੇ ਬੜੇ ਮਨਾਂ ਦੇ ਵਿੱਚ ਸੀ ਕਿ ਜੇਕਰ ਆਮ ਆਦਮੀ ਪਾਰਟੀ ਪੰਜਾਬ ਤੋਂ ਜਿੱਤਦੀ ਹੈ ਤਾਂ ਅਰਵਿੰਦ ਕੇਜਰੀਵਾਲ ਰਾਜ ਸਭਾ ਦੇ ਵਿੱਚ ਜਾ ਸਕਦੇ ਨੇ, ਕਿਉਂਕਿ ਲਗਾਤਾਰ ਡਿਬੇਟਾਂ ਵੀ ਚੱਲੀਆਂ, ਚਰਚਾਵਾਂ ਵੀ ਚੱਲ ਰਹੀਆਂ ਨੇ। ਇਹ ਪੋਲੀਟੀਕਲ ਜਿਹੜੇ ਜਿਹੜੇ ਆਪਾਂ ਲੀਡਰ ਸਾਹਿਬਾਨ ਨੇ ਉਹ ਵੀ ਇਹ ਗੱਲ ਕਹਿ ਰਹੇ ਨੇ। ਜਿਹੜਾ ਲਾਈਵ ਹੋ ਕੇ ਉਹਨਾਂ ਨੇ ਗੱਲਾਂ ਕਹੀਆਂ ਨੇ, ਥੋੜਾ ਜ਼ਿਕਰ ਕਰੋ ਵੀ ਉਹਦੇ ਵਿੱਚ ਕਿਆ ਕੀ ਉਹਨਾਂ ਨੇ ਖਾਸ।
ਦੇਖੋ, ਅੱਜ ਪੰਜਾਬ ਦੇ ਵਿੱਚ ਹੀ ਨਹੀਂ, ਵੱਖ-ਵੱਖ ਹਿੱਸਿਆਂ, ਗੁਜਰਾਤ ਤਾਂ ਇਸ ਤੋਂ ਇਲਾਵਾ ਵੈਸਟ ਬੰਗਾਲ ਤੇ ਹੋਰ ਕੇਰਲਾ ਦੇ ਵਿੱਚ ਵੀ ਇੱਕ ਇੱਕ ਜਿਹੜੀ ਸੀਟ ਆ ਉਹਦੀ ਜਿਹੜੀ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋਈਆਂ ਨੇ।
ਹੂੰ ਬਿਲਕੁਲ ਹੂੰ ਹੂੰ
ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਜਿਹੜੇ ਆਪ ਦੇ ਰਾਜ ਸਭਾ ਮੈਂਬਰ ਵੀ ਨੇ, ਉਹ ਜਿੱਤੇ ਹੈ ਤੇ ਲਗਭਗ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ।
ਹੂੰ
ਤੇ ਜੇ ਆਪਾਂ ਗੱਲ ਕਰੀਏ ਤਾਂ ਸੰਜੀਵ ਅਰੋੜਾ ਨੂੰ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਤੇ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਨੂੰ ਚੌਵੀ ਹਜ਼ਾਰ ਪੰਜ ਸੌ ਬਿਆਲੀ ਤੇ ਨਾਲ ਹੀ ਬੀਜੇਪੀ ਦੇ ਜੀਵਨ ਗੁਪਤਾ ਜਿਨ੍ਹਾਂ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਤੇ ਅਕਾਲੀ ਦਲ ਨੂੰ ਬਿਆਸੀ ਸੌ ਤਿੰਨ ਵੋਟਾਂ ਜਿਹੜੀਆਂ ਉਹ ਪਈਆਂ।
ਹੂੰ ਹਾਸਲ।
ਉਸ ਤੋਂ ਬਾਅਦ ਗੁਜਰਾਤ ਦੀ ਗੱਲ ਕਰੀਏ ਤਾਂ ਗੁਜਰਾ ਗੁਜਰਾਤ ਦੇ ਜਿਹੜਾ ਵਿਸਾਵਦਰ ਜਿਹੜੀ ਸੀਟ ਹੈਗੀ ਆ, ਉੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਇਟਾਲੀਅਨ ਗੋਪਾਲ, ਉਹ ਜਿੱਤੇ ਆ।
ਹੂੰ
ਉਹ ਸਤਾਰਾਂ ਹਜ਼ਾਰ ਪੰਜ ਸੌ ਚੌਂਤੀ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ।
ਹੂੰ
ਉੱਥੋਂ ਆਪ ਪਹਿਲੇ ਨੰਬਰ ਤੇ, ਬੀਜੇਪੀ ਦੇ ਕੀਰਤੀ ਪਟੇਲ ਦੂਜੇ ਨੰਬਰ ਤੇ ਤੇ ਕਾਂਗਰਸ ਤੀਜੇ ਨੰਬਰ ਤੇ ਰਹੀ ਹੈ।
ਹੂੰ
ਤਾਂ ਇਸੇ ਤਰ੍ਹਾਂ ਗੁਜਰਾਤ ਦੀ ਇੱਕ ਆਧੀ ਸੀਟ ਆ, ਉੱਥੋਂ ਬੀਜੇਪੀ ਦੇ ਰਜਿੰਦਰ ਕੁਮਾਰ ਜਿੱਤੇ ਆ ਤੇ ਉੱਥੇ ਕਾਂਗਰਸ ਦੂਜੇ ਨੰਬਰ ਤੇ ਤੇ ਆਪ ਤੀਜੇ ਨੰਬਰ ਤੇ। ਤਾਂ ਇਸੇ ਤਰ੍ਹਾਂ ਜਿਹੜੀ ਕੇਰਲਾ ਤੋਂ ਉੱਥੇ ਕਾਂਗਰਸ ਜਿੱਤੇ ਆ ਕੇਰਲਾ 'ਚ ਤੇ ਵੈਸਟ ਬੰਗਾਲ ਤੋਂ ਤ੍ਰਿਣਮੂਲ ਕਾਂਗਰਸ ਦੇ ਜਿਹੜੇ ਉਮੀਦਵਾਰ ਆ ਉਹ ਜੇਤੂ ਰਹੇ ਆ।
ਹੂੰ
ਹੁਣ ਵੱਡੀ ਗੱਲ ਤੁਸੀਂ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਹੈ। ਦੇਖੋ, ਅਰਵਿੰਦ ਕੇਜਰੀਵਾਲ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਮੀਡੀਆ ਦੇ ਰੂਬਰੂ ਹੋਏ ਆ। ਉਸ ਤੋਂ ਬਾਅਦ ਉਹਨਾਂ ਨੇ ਤਿੰਨ ਚਾਰ ਵੱਡੀਆਂ ਗੱਲਾਂ ਕਹੀਆਂ ਅਰਵਿੰਦ ਕੇਜਰੀਵਾਲ ਨੇ। ਤਾਂ ਉਹਨਾਂ ਨੇ ਇੱਕ ਤਾਂ ਗੁਜਰਾਤ ਦਾ ਜ਼ਿਕਰ ਕੀਤਾ ਤੇ ਪੰਜਾਬ ਦਾ।
ਹੂੰ
ਪੰਜਾਬ ਦਾ ਜ਼ਿਕਰ ਉਹਨੇ ਕੀਤਾ ਕਿ ਪੰਜਾਬ ਦੇ ਵਿੱਚ ਲੋਕਾਂ ਦਾ, ਪੰਜਾਬ ਦੇ ਵੋਟਰਾਂ ਦਾ, ਖਾਸ ਕਰਕੇ ਲੁਧਿਆਣਾ ਦੇ ਵੋਟਰਾਂ ਦਾ ਅਜੇ ਵੀ ਆਮ ਆਦਮੀ ਪਾਰਟੀ ਦੇ ਉੱਪਰ ਵਿਸ਼ਵਾਸ ਹੈ।
ਹੂੰ ਹੂੰ
ਲੋਕ ਵਿਸ਼ਵਾਸ ਕਰਦੇ ਆ, ਵੋਟਰ ਵਿਸ਼ਵਾਸ ਕਰਦੇ ਆ ਤੇ ਸਾਡੇ ਲੀਡਰਾਂ ਦੀ ਮਿਹਨਤ ਦਾ ਜਿਹੜਾ ਮੁੱਲ ਹੈ ਉਹ ਮੁੱਲ ਪਿਆ ਤੇ ਉਹਨਾਂ ਦੇ ਉਹਨਾਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ ਹੈ ਤੇ ਨਾਲ ਉਹ ਉਹਨਾਂ ਨੇ ਰਾਜ ਸਭਾ 'ਚ ਜਾਣ ਨੂੰ ਲੈ ਕੇ ਗੱਲ ਕੀਤੀ ਹੈ।
ਉਹ ਪਿਆ।
ਇੱਕ ਵਾਰ ਆਪਾਂ ਦਰਸ਼ਕਾਂ ਨੂੰ ਇਹ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਰਵਿੰਦ ਕੇਜਰੀਵਾਲ ਨੇ ਕਿਹਾ ਕੀ ਹੈ।
ਹੂੰ
फरवरी में जो चुनाव हुए थे उसमें विसावदर सीट हम लोग जीते थे। उसके बाद हमारे जो एमएलए थे वो बीजेपी में चले गए, जिसकी वजह से ये उपचुनाव हुआ। उस वक्त विसावदर की सीट पे गुजरात की और पंजाब की लोकसभा वेस्ट की सीट पे जितने मार्जिन से हम लोग ये दोनों सीटें जीते थे दो हज़ार बाईस में, आज उससे डबल मार्जिन से, लगभग डबल मार्जिन से ये दोनों सीटें हम लोग जीते हैं। ये एक बहुत बड़ा संकेत इस बात का है कि पंजाब में हमारी सरकार है। इसका मतलब पंजाब के अंदर लोग हमारी सरकार के काम से बहुत खुश हैं। पंजाब में उस टाइम एक सौ सत्रह में से बानवे सीट आई थी। कहा गया था कि एक आंधी थी आम आदमी पार्टी की। उस आंधी में जितने वोट से हम जीते थे, आज उससे डबल मार्जिन से जीते हैं। कई लोग ये कह रहे हैं कि ये सेमीफाइनल है दो हज़ार सत्ताईस का, तो हम सोच सकते हैं कि अगर ये सेमीफाइनल है दो हज़ार सत्ताईस का और दो हज़ार बाईस आंधी थी, तो दो हज़ार सत्ताईस तो तूफान आने वाला है। हम सोच सकते हैं कि जनता आम आदमी पार्टी के काम से कितनी खुश है और लुधियाना वेस्ट के इस चुनाव ने एक तरह से जनता के मूड को दर्शाया है। एक तरह से पंजाब की जनता ने मोहर लगाई है आम आदमी पार्टी के कामों पे। विसावदर के लोगों ने भी डबल मार्जिन से हमें जिताया है। जितने मार्जिन से उन्होंने हमें दो हज़ार बाईस में जिताया था, उससे डबल मार्जिन से जिताया है। अक्सर कहा जाता है कि बाईपोल में रूलिंग पार्टी जो होती है वही जीतती है। गुजरात में रूलिंग पार्टी बीजेपी है और बीजेपी की तो इतनी पकड़ है शासन के ऊपर, प्रशासन के ऊपर, पुलिस के ऊपर, सारी एजेंसीज उनके पास है और जिस तरह से साम दाम दंड भेद सारे तिगड़म लगा के बीजेपी चुनाव लड़ती है, उनसे गुजरात के अंदर चुनाव लड़के जीत पाना तो बहुत मुश्किल है।
तो अगर डबल मार्जिन से लोगों ने ये वोट दिया हमें, तो ये ये दिखाता है कि गुजरात के लोग अब तीस साल के बीजेपी के कुशासन से कितने ज़्यादा त्रस्त हो चुके हैं और अब जनता अपनी आवाज़ उठाने वाली है। जनता ने अपनी आवाज़ उठानी शुरू कर दी है और ये ये दिखाता है कि आम आदमी पार्टी की पॉलिसीज़ के ऊपर और आम आदमी पार्टी ने जो पंजाब और दिल्ली में काम किया उसके ऊपर गुजरात की जनता ने भरोसा दिखाया है। आम आदमी पार्टी पे भरोसा दिखाया, आम आदमी पार्टी की लीडरशिप पे भरोसा दिखाया है। तो गुजरात में अब बीजेपी के से तंग आ चुके हैं और आम आदमी पार्टी लोगों के लिए एक उम्मीद है। दो हज़ार बाईस के चुनाव में कांग्रेस को सत्रह सीट मिली थी गुजरात में, आम आदमी पार्टी को पांच सीट मिली थी। पिछले तीन साल में कांग्रेस के पांच एमएलए छोड़ के चले गए बीजेपी में, आम आदमी पार्टी का पांच में से एक एमएलए छोड़ के गया बीजेपी में। इन पांचों सीटों पे जो कांग्रेस के छोड़ के गए थे, पिछले साल चुनाव हुए थे, पांचों की पांचों सीट कांग्रेस हार गई और बीजेपी के पास चली गई। एक सीट पे जो बीजेपी ने हमारा एमएलए चोरी किया था, आज बीजेपी से हम वो सीट वापस छीन के ले आए हैं। इससे ये दिखाता है कि गुजरात के अंदर टक्कर सीधे बीजेपी और आम आदमी के पार्टी के बीच में है। अभी भी दो सीटों पे चुनाव हुए, एक सीट बीजेपी जीती है, एक सीट आम आदमी पार्टी जीती है और ये दोनों जगह चुनाव कांग्रेस और बीजेपी मिलके लड़े हैं। अब कांग्रेस का स्टेटस सभी राज्यों के अंदर एक ही रह गया है, बीजेपी के हाथ की कठपुतली बनके बीजेपी को जिताने की कोशिश करना। विसावदर के अंदर जिस तरह से कांग्रेस ने, दिल्ली के अंदर सबने देखा जिस तरह से कांग्रेस ने बीजेपी की मदद की, विसावदर के अंदर जिस तरह से कांग्रेस ने बीजेपी को जिताने के लिए पूरी एड़ी चोटी का पसीना लगा दिया, पूरी की पूरी कांग्रेस की लीडरशिप, टॉप लीडरशिप जो है वो बीजेपी की जेब में बैठी है, बीजेपी के हाथ की कठपुतली है। एक कांग्रेस का आम कार्यकर्ता बीजेपी को हराना चाहता है, एक कांग्रेस का लोकल लीडर आप बीजेपी को हराना चाहता है, लेकिन कांग्रेस की टॉप लीडरशिप वो देखता है कि वो सारी की सारी बीजेपी की गोद में बैठी है, बीजेपी की हाथ की कठपुतली है, बीजेपी की जेब में है। तो आज मैं इस मंच के माध्यम से कांग्रेस के आम कार्यकर्ताओं को भी कहना चाहता हूं कि कांग्रेस से उम्मीद मत करना कि वो कभी भी बीजेपी को हराएगी।
उनकी बहुत कोजी रिलेशनशिप है टॉप पे। केवल और केवल आम आदमी पार्टी पूरे तन मन धन से इस देश को और राज्यों को बीजेपी से बचाने की कोशिश कर रही है। जो जो अच्छे कार्यकर्ता है कांग्रेस के, वो सब छोड़ के आम आदमी पार्टी में आ जाओ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਉਹਨਾਂ ਨੇ ਲਾਈਵ ਹੋ ਕੇ ਜ਼ਿਕਰ ਕੀਤਾ, ਰਾਜ ਸਭਾ ਦਾ ਜਿਹੜਾ ਜ਼ਿਕਰ ਕੀਤਾ, ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਕਿਉਂਕਿ ਦਰਸ਼ਕਾਂ ਨੇ ਸੁਣ ਲਿਆ ਹੋਗਾ ਕਿ ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀ ਕਿ ਇਸ ਚੋਣ ਜਿੱਤਣ ਤੋਂ ਬਾਅਦ ਸ਼ਾਇਦ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਰਾਜ ਸਭਾ ਦੇ ਵਿੱਚ ਜਾ ਸਕਦੇ ਨੇ, ਤੇ ਪਰ ਉਹਨਾਂ ਨੇ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਕਲੀਅਰ ਕਰ ਦਿੱਤਾ ਕਿ ਮੈਂ ਨਹੀਂ ਜਾ ਰਿਹਾ। ਜਿਹੜੀਆਂ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ, ਇਹ ਸਾਰੇ ਝੂਠ ਨੇ, ਇਹ ਜ਼ਿਕਰ ਕੀਤਾ। ਰੁਪਾਣਾ ਜੀ, ਫਿਰ ਹੁਣ ਕੋਈ ਮੰਨੀਏ ਕੋਈ ਨਵਾਂ ਚਿਹਰਾ ਜਿਹੜਾ ਰਾਜ ਸਭਾ ਦੇ ਵਿੱਚ ਆ ਸਕਦਾ ਹੈ ਜਾਂ ਕੋਈ ਧੜੱਲੇਦਾਰ ਉਹ ਬੰਦਾ ਹੋਊਗਾ ਜਿਹਦੇ ਕੋਲ ਚੰਗਾ ਮਾਲ ਵੀ ਹੋਊਗਾ ਤੇ ਆਪਾਂ ਕਹਿ ਸਕਦੇ ਧਨ ਵੀ ਹੋਊਗੀ, ਦੌਲਤ ਵੀ ਹੋਊਗਾ ਤੇ ਚੰਗਾ ਕਾਰੋਬਾਰ ਵੀ ਹੋਊਗਾ, ਇਹ ਕੋਈ ਬੰਦਾ ਆ ਸਕਦਾ ਨਵਾਂ?
ਦੇਖੋ, ਅਰਵਿੰਦ ਕੇਜਰੀਵਾਲ ਦੇ ਕਿਆਸ ਰਾਈਆਂ ਸੀਗੀਆਂ ਕਿ ਅਰਵਿੰਦ ਕੇਜਰੀਵਾਲ ਜਿਹੜੀ ਉਹ ਸੰਜੀਵ ਅਰੋੜਾ ਨੂੰ ਇਸ ਕਰਕੇ ਲਿਆਂਦਾ ਕਿਉਂਕਿ ਪੰਜਾਬ 'ਚ ਲੀਡਰ ਹੋਰ ਵੀ ਬਹੁਤ ਨੇ, ਵੀ ਸੰਜੀਵ ਅਰੋੜਾ ਨੂੰ ਕਿਉਂ?
ਹੂੰ ਹੂੰ
ਕਿਉਂਕਿ ਅਰਵਿੰਦ ਕੇਜਰੀਵਾਲ ਹੁਣ ਸੱਤਾ 'ਚ ਨਹੀਂ ਹੈਗੇ, ਨਾ ਐਮ ਐਲ ਏ ਆ ਨਾ ਐਮ ਪੀ ਨੇ, ਤੇ ਇਸ ਕਰਕੇ ਵੀ ਉਹ ਜਾਣਾ ਚਾਹੁੰਦੇ ਨੇ, ਪਰ ਨਹੀਂ।
ਚਲੋ ਬਿਲਕੁਲ ਆਪਾਂ ਰੁਪਾਣਾ ਜੀ
ਹੁਣ ਹੁਣ ਅੱਜ ਸੰਜੀਵ ਅਰੋੜਾ ਜਿਹੜੇ ਅਰਵਿੰਦ ਕੇਜਰੀਵਾਲ ਨੇ ਅੱਜ ਕਲੀਅਰ ਕਰਤਾ। ਹੁਣ ਕਲੀਅਰ ਕਿਉਂ ਕੀਤਾ ਵੀ ਉਹ ਕਿਉਂ ਨਹੀਂ ਜਾ ਰਹੇ?
ਹੂੰ ਇਹ ਆਪਾਂ ਪਰ ਮੈਨੂੰ ਲੱਗਦਾ ਰੁਪਾਣਾ ਜੀ, ਆਪਾਂ ਦਰਸ਼ਕਾਂ ਨੂੰ ਬ੍ਰੇਕ ਤੋਂ ਬਾਅਦ ਜਿਹੜੀ ਸਾਰੀ ਜਾਣਕਾਰੀ ਹੈ ਇਹ ਸਾਂਝੀ ਕਰਾਂਗੇ ਕਿ ਆਖਰਕਾਰ ਅਰਵਿੰਦ ਕੇਜਰੀਵਾਲ ਜਿਹੜੇ ਰਾਜ ਸਭਾ ਦੇ ਵਿੱਚ ਕਿਉਂ ਨਹੀਂ ਜਾ ਰਹੇ। ਰੁਪਾਣਾ ਜੀ, ਇਹ ਤਾਂ ਹੁਣ ਕਲੀਅਰ ਹੋ ਗਿਆ। ਹੁਣ ਕੀ ਤੁਹਾਨੂੰ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਤੋਂ ਉਸ ਤੋਂ ਬਾਅਦ ਉਹ ਕਿਹੜਾ ਚਿਹਰਾ ਹੋਵੇਗਾ ਜਿਹੜਾ ਰਾਜ ਸਭਾ ਦੇ ਵਿੱਚ ਜਾ ਸਕਦਾ ਹੈ?
ਦੇਖੋ, ਪਹਿਲੀ ਗੱਲ ਲੋਕਾਂ ਦੇ ਮਨਾਂ 'ਚ ਇਹ ਹੈ ਕਿ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਜਾ ਰਹੇ।
ਹਾਂ, ਇਹ ਵੀ ਠੀਕ ਹੈ।
ਰਾਜ ਸਭਾ ਇੱਕ ਇਦਾਂ ਦਾ ਪਲੇਟਫਾਰਮ ਹੈ ਜਿੱਥੇ ਐਮਪੀ ਵਾਲੀਆਂ ਸਾਰੀਆਂ ਫੈਸਿਲਿਟੀਆਂ ਮਿਲਦੀਆਂ, ਪਰ ਮੈਂਬਰ ਪਾਰਲੀਮੈਂਟ ਜਿੱਤ ਕੇ ਜਾਣਾ ਉਹ ਇੱਕ ਅਲੱਗ ਆ ਤੇ ਇਹਨਾਂ ਥੋੜਾ ਜਿਹਾ ਫਰਕ ਹੈ।
ਹੂੰ ਹੂੰ ਹੂੰ
ਹੁਣ ਉਹ ਰਾਜ ਸਭਾ ਦੇ ਵਿੱਚ ਜਾ ਕੇ ਸਿਰਫ ਪੰਜਾਬ ਦੇ ਮੁੱਦੇ ਚੱਕ ਸਕਦੇ।
ਬਿਲਕੁਲ।
ਜੇ ਆਪਾਂ ਇਹ ਕਹੀਏ ਕਿ ਪੰਜਾਬ ਤੋਂ ਰਾਜ ਸਭਾ 'ਚ ਜਾ ਕੇ ਉਹ ਗੁਜਰਾਤ ਦੇ ਜਾਂ ਕਿਤੋਂ ਹੋਰ ਦੇ ਮੁੱਦੇ ਚੱਕ ਸਕਦੇ ਆ, ਉਹ ਨਹੀਂ ਚੱਕ ਸਕਦੇ।
ਉਹ ਨਹੀਂ।
ਦੂਜੀ ਗੱਲ, ਅਰਵਿੰਦ ਕੇਜਰੀਵਾਲ ਇਸ ਸਮੇਂ ਨੈਸ਼ਨਲ ਪਾਰਟੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਕਨਵੀਨਰ ਨੇ।
ਹੂੰ ਬਿਲਕੁਲ।
ਜਿਹੜੀ ਮਰਜ਼ੀ ਪਾਰਟੀ ਦੇ ਖਿਲਾਫ ਜਿੱਥੇ ਮਰਜ਼ੀ ਪ੍ਰੈਸ ਕਾਨਫਰੰਸ ਕਰ ਸਕਦੇ ਨੇ, ਔਰ ਉਹ ਸਾਬਕਾ ਮੁੱਖ ਮੰਤਰੀ ਵੀ ਹੈ।
ਹੂੰ
ਜਿਹੜਾ ਲਾਮ ਲਸ਼ਕਰ ਜਿੰਨਾ ਪ੍ਰੋਟੋਕੋਲ ਦੇ ਮੁਤਾਬਕ ਉਹਨਾਂ ਨੂੰ ਮਿਲਣਾ ਚਾਹੀਦਾ ਸੀ ਉਹ ਸੈਂਟਰ ਸਰਕਾਰ ਵੱਲੋਂ ਮਿਲ ਰਿਹਾ।
ਦਿੱਤਾ ਗਿਆ।
ਉਸ ਤੋਂ ਵੱਧ ਕੇ ਪੰਜਾਬ ਦੀ ਸੱਤਾ ਤੇ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਨੂੰ ਪੰਜਾਬ ਦੇ ਉੱਪਰੋਂ ਜਿਹੜੀ ਸਿਕਿਉਰਿਟੀ ਹੈ ਕੋਈ ਜਿਹੜੀ ਦਿੱਤੀ ਹੈ।
ਹੂੰ
ਔਰ ਦੂਜੀ ਗੱਲ, ਜਦੋਂ ਪੰਜਾਬ ਦੇ ਵਿੱਚੋਂ ਆਉਂਦੇ ਹੈ ਤਾਂ ਪੰਜਾਬ ਦਾ ਜਿਹੜਾ ਜੰਤਰ ਤੰਤਰ ਮੰਤਰ ਹੈਗਾ ਉਹਦੀ ਉਹ ਵਰਤੋਂ ਕਰਦੇ ਨੇ।
ਹੂੰ ਕਰਦੇ ਨੇ।
ਜਦੋਂ ਵੀ ਕਿਤੇ ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਕੋਈ ਰੈਲੀ ਹੁੰਦੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਨਾਲ ਜਾਂਦੇ ਅਰਵਿੰਦ ਕੇਜਰੀਵਾਲ ਉਸੇ ਜਹਾਜ਼, ਉਸੇ ਹੈਲੀਕਾਪਟਰ ਦੇ ਵਿੱਚ ਨਾਲ ਜਾਂਦੇ ਆ।
ਹੂੰ ਨਾ ਬਿਲਕੁਲ।
ਇਸ ਕਰਕੇ ਉਹਨਾਂ ਨੂੰ ਹੁਣ ਬਹੁਤੀ ਇਹ ਲੋੜ ਨਹੀਂ ਕਿ ਮੈਨੂੰ ਸਿਕਿਉਰਿਟੀ, ਮੈਨੂੰ ਸੁਰੱਖਿਆ ਜਾਂ ਮੈਨੂੰ ਤਾਮਝਾਮ ਚਾਹੀਦਾ।
ਹੂੰ
ਹੁਣ ਜਾ ਕੌਣ ਸਕਦਾ ਹੈ? ਦੇਖੋ, ਮਾਹਿਰ ਇਹ ਗੱਲ ਦੱਸ ਰਹੇ, ਜੋ ਸਿਆਸੀ ਮਾਹਿਰ ਨੇ, ਵੀ ਇੱਕ ਤਾਂ ਆਮ ਆਦਮੀ ਪਾਰਟੀ ਨੂੰ ਹੁਣ ਇਸ ਸਮੇਂ ਫੰਡਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ,
ਹੂੰ ਹਾਂ ਬਿਲਕੁਲ, ਕਿਉਂਕਿ ਫੰਡਿੰਗ ਤੋਂ ਬਗੈਰ ਪਾਰਟੀ ਚੱਲ ਹੀ ਨਹੀਂ ਸਕਦੀ।
ਪਾਰਟੀ ਨਹੀਂ ਚੱਲੇਗੀ। ਇੱਕ ਤਾਂ ਸੰਜੀਵ ਅਰੋੜਾ ਉਹ ਕੈਬਨਿਟ ਚਲੇ ਗਏ, ਠੀਕ ਹੈ।
ਹੂੰ
ਜੇ ਆਪਾਂ ਇਹ ਕਹੀਏ ਕਿ ਰਾਜ ਸਭਾ ਦੇ ਵਿੱਚ ਉਹ ਫੰਡਿੰਗ ਕਰ ਸਕਦੇ ਕਰਦੇ ਸੀ ਤੇ ਕੈਬਨਿਟ 'ਚ ਨਹੀਂ ਕਰਨਗੇ, ਇਹ ਨਹੀਂ, ਉਹ ਕੈਬਨਿਟ 'ਚ ਵੀ ਕਰਨਗੇ ਤੇ ਰਾਜ ਸਭਾ 'ਚ ਵੀ ਕਰਦੇ ਸੀ। ਤਾਂ ਇਸੀ ਤਰ੍ਹਾਂ ਇੱਕ ਤਾਂ ਪੱਖ ਇਹ ਹੈ ਕਿ ਹੁਣ ਆਮ ਆਦਮੀ ਪਾਰਟੀ ਕਿਸੇ ਵੀ ਵੱਡੇ ਉਦਯੋਗਪਤੀ ਨੂੰ ਰਾਜ ਸਭਾ 'ਚ ਭੇਜ ਕੇ ਫੰਡਿੰਗ ਦਾ ਜੁਗਾੜ ਕਰ ਸਕਦੀ ਹੈ।
ਹਾਂ, ਚੰਗੇ ਧਨਾਢ ਨੂੰ ਮਤਲਬ।
ਹਾਂ, ਉਹ ਜਿਵੇਂ ਹੁਣ ਦੇਖੋ ਤੁਸੀਂ, ਇੱਕ ਉਦਯੋਗਪਤੀ ਆ ਨਿਤਿਨ ਕੋਹਲੀ, ਉਹਨਾਂ ਨੂੰ ਵੀ ਲੈ ਕੇ ਆਇਆ, ਹੋ ਸਕਦਾ ਉਹਨਾਂ ਨੂੰ ਭੇਜ ਦੇਣ ਜਾਂ ਕਿਸੇ ਹੋਰ ਜਿਹਨੂੰ ਵੀ ਭੇਜ ਦੇਣਗੇ, ਠੀਕ ਹੈ।
ਹਾਂ
ਦੂਜਾ ਹੁਣ ਜਾਂ ਫਿਰ ਉਹ ਕਿਸੇ ਵੀ ਆਪਣੇ ਲੀਡਰ, ਚਾਹੇ ਉਹਦੇ ਚ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਆ ਜਾਂ ਹੋਰ ਜਿਹੜੇ ਉਹਨਾਂ ਦੇ ਦਿੱਲੀ ਦੇ ਲੀਡਰ ਆ, ਉਹਨਾਂ ਚੋਂ ਵੀ ਕਿਸੇ ਨੂੰ ਭੇਜਿਆ ਜਾ ਸਕਦਾ ਜਿਹੜਾ ਰਾਜ ਸਭਾ ਦੇ ਵਿੱਚ।
ਹੂੰ ਫਿਰ
ਇਹ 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 ਗੱਲ ਜਿਹੜੀ ਹੈਗੀ ਆ ਲਗਭਗ ਤੈਅ ਹੀ ਹੈ ਤੇ ਦੋ ਚਾਰ ਦਿਨ ਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਸਾਰੀ ਸਥਿਤੀ ਸਪਸ਼ਟ ਹੋ ਜਾਣੀ ਹੈ।
ਜੀ ਠੀਕ ਹੈ ਰਮਾਣਾ ਜੀ, ਬਿਲਕੁਲ। ਜਿਹੜੇ ਪੰਜਾਬ ਦੀ ਅੱਜ ਜਿੱਤ ਹਾਸਲ ਹੋਈ ਹੈ ਤਾਂ ਉਸ ਨੂੰ ਲੈ ਕੇ ਜਸ਼ਨ ਮਨਾਏ ਗਏ ਨੇ, ਤਾਂ ਜਸ਼ਨ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਲਗਾਤਾਰ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਨਾਲ ਹੀ ਪੰਜਾਬ ਦੇ ਜਿਹੜੇ ਵੱਖ-ਵੱਖ ਮੰਤਰੀ ਸਾਹਿਬਾਨ, ਤਾਂ ਉਹਨਾਂ ਨੇ ਜਿਹੜਾ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਕੀ ਕੁਝ ਕਿਹਾ, ਉਹ ਵੀ ਥੋੜ੍ਹੀ ਥੋੜ੍ਹੀ ਝਲਕ ਜਿਹੜੀ ਅਸੀਂ ਦਰਸ਼ਕਾਂ ਨਾਲ ਉਹ ਸਾਂਝੀ ਕਰਦੇ ਹਾਂ।
ਸਾਰੇ ਲੁਧਿਆਣੇ ਸ਼ਹਿਰੀਆਂ ਤੇ, ਆਮ ਆਦਮੀ ਪਾਰਟੀ ਤੇ, ਸਾਡੇ ਨੈਸ਼ਨਲ ਕਨਵੀਨਰ ਸਾਹਿਬ ਤੇ, ਸਾਡੇ ਸੀਐਮ ਸਾਹਿਬ ਤੇ, ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਸਭ ਤੇ ਜਿੱਤ। ਬਿਲਕੁਲ ਠੀਕ। ਅੱਛਾ, ਹੁਣ ਦੋ ਮਿੰਟ। ਓਹੋ, ਸੌ ਸਾਹਿਬ,
ਆਮ ਆਦਮੀ ਪਾਰਟੀ ਇਨਕਲਾਬ ਸ਼੍ਰੀ ਅਰਵਿੰਦ ਕੇਜਰੀਵਾਲ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਸ਼੍ਰੀ ਸੰਜੀਵ ਅਰੋੜਾ ਜੀ ਜ਼ਿੰਦਾਬਾਦ।
ਜ਼ਿੰਦਾਬਾਦ, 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 ਜ਼ਿੰਦਾਬਾਦ। ਸਾਹਿਬ, ਕੀ ਕਹਿਣਾ ਚਾਹੋਗੇ?
ਦਿਨ ਰਾਤ ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹਨੂੰ ਆਪਦੀ ਵਕਾਰ ਦੀ ਲੜਾਈ ਸਮਝ ਕੇ ਸਾਡਾ ਸਾਥ ਦਿੱਤਾ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਰਾ ਕ੍ਰੈਡਿਟ ਹੈ ਜਿਹੜਾ ਉਹਨਾਂ ਨੂੰ ਜਾਂਦਾ ਔਰ ਮੈਂ ਸਮਝਦਾ ਕਿ ਇਹ ਸੈਮੀਫਾਈਨਲ ਸੀ ਦੋ ਹਜ਼ਾਰ ਸਤਾਈ ਦਾ ਤੇ ਇਸ ਤੋਂ ਬਾਅਦ ਫਾਈਨਲ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤੇਗੀ। ਇਹਦੇ ਨਾਲ ਨਾਲ ਇੱਕ ਹੋਰ ਵੱਡੀ ਗੱਲ, ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਗੁਜਰਾਤ ਦੇ ਵਿੱਚ ਜਿਸ ਤਰੀਕੇ ਦੇ ਨਾਲ, ਜਿੱਥੇ ਪਿਛਲੇ ਤਕਰੀਬਨ ਅਠਾਈ ਤੀਹ ਸਾਲਾਂ ਤੋਂ ਬੀਜੇਪੀ ਦਾ ਰਾਜ ਹੈ, ਉੱਥੇ ਸਾਡੇ ਕੈਂਡੀਡੇਟ ਦਾ ਸਾਢੇ ਸਤਾਰਾਂ ਅਠਾਰਾਂ ਹਜ਼ਾਰ ਦੇ ਲੀਡ ਦੇ ਉੱਪਰ ਜਿੱਤਣਾ ਇਹ ਦਰਸਾਉਂਦਾ ਕਿ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਵੱਲ ਦੀ ਫਿਜ਼ਾ ਜਿਹੜੀ ਅੱਜ ਉਹ ਦੇਸ਼ ਦੇ ਵਿੱਚ ਚੱਲ ਰਹੀ ਹੈ, ਔਰ ਇੱਕੋ ਹੀ ਫਿਜ਼ਾ ਚੱਲ ਰਹੀ ਹੈ। ਲੋਕ ਅੱਜ ਮੁਲਕ ਦੇ ਸਮਝੀ ਖੜੇ ਨੇ ਕਿ ਜੇ ਬੀਜੇਪੀ ਨੂੰ ਔਰ ਬਾਕੀ ਪਾਰਟੀਆਂ ਨੂੰ, ਕਾਂਗਰਸ ਵਗੈਰਾ ਨੂੰ ਜੇ ਕੋਈ ਕੰਪੀਟ ਕਰ ਸਕਦਾ ਹੈ, ਜਿੱਤ ਦਰਜ ਕਰ ਸਕਦਾ, ਉਹਨਾਂ ਦੇ ਉੱਪਰ ਤਾਂ ਸਿਰਫ ਔਰ ਸਿਰਫ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਹੈ।
ਮੰਤਰੀ ਬਣਾਇਆ ਜਾਏਗਾ ਹੁਣ?
ਡੈਫੀਨੇਟ ਡੈਫੀਨੇਟਲੀ ਜੀ, ਜਿਹੜੀ ਗੱਲ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਾਨ ਸਾਹਿਬ ਆਪਦੇ ਮੂੰਹੋਂ ਪਬਲਿਕਲੀ ਅਨਾਉਂਸ ਕਰ ਚੁੱਕੇ, ਉਹ ਸੌ ਪਰਸੈਂਟ ਉਹ ਪੂਰੀ ਹੋਏਗੀ।
ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਜਿਹੜੇ ਕੀਤੇ ਕੰਮ ਆ, ਉਹਨਾਂ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਆ। ਜਿਹੜੇ ਵਪਾਰੀਆਂ ਦੇ ਕੰਮ ਸਿੰਗਲ ਵਿੰਡੋ ਤੇ ਹੋ ਰਹੇ ਆ, ਉਹ ਤੋਂ ਵਪਾਰੀ ਖੁਸ਼ ਹੋਏ ਆ। ਜਿਹੜੀਆਂ ਰਜਿਸਟਰੀਆਂ ਆਨਲਾਈਨ ਕੀਤੀਆਂ ਗਈਆਂ, ਜਿਹਦੇ 'ਚ ਕਰਪਸ਼ਨ ਹੁੰਦੀ ਸੀ, ਕਰਪਸ਼ਨ ਖਤਮ ਕੀਤੀ ਗਈ ਆ। ਉਹਦੇ ਤੋਂ ਆਮ ਲੋਕ, ਜਿੰਨੇ ਕਿਸੇ ਨੇ ਕੋਈ ਪੰਜ ਮਰਲੇ ਘਰ ਲੈਣਾ, ਦਸ ਮਰਲੇ ਘਰ ਲੈਣਾ ਜਾਂ ਕਿਸੇ ਨੇ ਵੱਧ ਜ਼ਮੀਨ ਲੈਣੀ ਆ, ਲੋਕਾਂ ਦੀ ਲੁੱਟ ਬੰਦ ਹੋ ਗਈ ਆ, ਉਹਦੇ ਤੋਂ ਲੋਕ ਖੁਸ਼ ਹੋਏ ਆ। ਫਿਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਚਲਾਈ ਆ, ਉਹ ਜਨ ਅੰਦੋਲਨ ਬਣ ਚੁੱਕੀ, ਉਹਦੇ ਤੋਂ ਲੋਕ ਖੁਸ਼ ਹੋਇਆ ਵੀ ਇਹ ਜ਼ਹਿਰ ਬੰਦ ਹੋਊਗਾ ਤੇ ਸਾਡੇ ਪੁੱਤ ਸਾਡੇ ਕਮਾਈਆਂ ਕਰਕੇ ਤਰੱਕੀਆਂ ਕਰਨਗੇ ਤੇ ਜ਼ਹਿਰ ਖਤਮ ਹੋ ਕੇ ਸਾਡਾ ਪੰਜਾਬ ਤਰੱਕੀ ਕਰੂਗਾ। ਹੋਰ ਜੇ ਆਪਾਂ ਗੱਲ ਕਰੀਏ, ਹਰ ਘਰ ਨੂੰ ਫਾਇਦਾ ਮਿਲਿਆ। ਜਿਹੜੀ ਛੇ ਸੌ ਯੂਨਿਟ ਬਿਜਲੀ ਮਾਫ ਕੀਤੀ ਆ, ਉਹਦੇ 'ਚ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਹਰ ਪਰਿਵਾਰ ਨੂੰ ਮਹੀਨੇ ਦਾ ਤਿੰਨ ਚਾਰ ਹਜ਼ਾਰ ਦਾ ਉਹ ਫਾਇਦਾ ਆ। ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਆ, ਲੋਕ ਆਪ ਮੁਹਾਰੇ ਬੋਲਦੇ ਆ। ਆ ਨਹਿਰੀ ਪਾਣੀ ਭਾਵੇਂ ਸਿੰਚਾਈ ਲਈ ਖੇਤਾਂ ਨੂੰ ਦਿੱਤਾ ਵਾ ਪਿੰਡਾਂ ਦੇ ਖੇਤਰਾਂ ਦੇ ਵਿੱਚ, ਸਾਨੂੰ ਇਹ ਵੀ ਸ਼ਾਇਦ ਪਿੰਡਾਂ ਦੇ ਵਿੱਚ ਹੀ ਲੋਕਾਂ ਨੂੰ ਪਤਾ, ਪਰ ਜਦੋਂ ਅਸੀਂ ਪ੍ਰਚਾਰ ਕਰਨ ਲਈ ਜਾਂਦੇ ਹਾਂ, ਸਾਨੂੰ ਇੰਡਸਟਰੀ ਵਾਲੇ, ਜਿਹੜੇ ਨੌਕਰੀਆਂ ਤੇ ਲੱਗੇ ਲੋਕ, ਉਹ ਪੜ੍ਹੇ ਲਿਖੇ ਲੋਕ ਲੁਧਿਆਣੇ ਵੈਸਟ ਦੇ ਵਿੱਚ, ਉਹ ਆਪ ਕਹਿੰਦੇ ਸੀ ਜਿਹੜਾ ਤੁਸੀਂ ਨਹਿਰਾਂ ਦਾ ਪਾਣੀ ਖੇਤਾਂ ਨੂੰ ਦਿੱਤਾ ਪਿੰਡਾਂ ਦੇ ਵਿੱਚ, ਉਹਦੇ ਨਾਲ ਸਾਡਾ ਧਰਤੀ ਹੇਠਲਾ ਪਾਣੀ ਸੇਵ ਹੋ ਗਿਆ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਜਿਹੜਾ ਧਰਤੀ ਹੇਠਲਾ ਸੇਵ ਹੋਇਆ ਪਾਣੀ ਆ ਉਹ ਪੀਣਗੀਆਂ ਤੇ ਸਾਡੇ ਤੇ ਮਾਣ ਕਰਨਗੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਜਿਹੜਾ ਪਾਣੀ ਹਰਿਆਣਾ ਤੇ ਰਾਜਸਥਾਨ ਲੈ ਕੇ ਜਾ ਰਿਹਾ ਸੀ, ਉਹ ਪਾਣੀ ਰੋਕ ਕੇ ਪੰਜਾਬ ਦੇ ਖੇਤਾਂ ਨੂੰ ਦਿੱਤਾ ਤੇ ਧਰਤੀ ਹੇਠਲਾ ਪਾਣੀ ਸਾਡੇ ਪੀਣ ਲਈ ਬਚਾਇਆ। ਉਹ ਚੀਜ਼ ਦਾ ਵੀ ਅਸਰ ਬੜਾ ਵੱਡਾ ਗਿਆ। ਵੇਖੋ, ਪਾਣੀ ਉਹ ਚੀਜ਼ ਆ, ਇਨਸਾਨ ਨੂੰ ਜਿਉਂਦੇ ਰਹਿਣ ਲਈ ਪਾਣੀ, ਹਵਾ ਤੇ ਅਨਾਜ ਦੀ ਲੋੜ ਪੈਂਦੀ ਆ। ਪਾਣੀ ਹੋਊਗਾ ਤੇ ਫੇਰ ਹੀ ਰੁੱਖ ਲੱਗਣਗੇ ਤੇ ਆਕਸੀਜਨ ਪੈਦਾ ਹੋਊਗੀ। ਪਾਣੀ ਹੋਊਗਾ ਅਸੀਂ ਤਾਂ ਹੀ ਚਾਵਲ ਤੇ ਕਣਕ ਦੀ ਖੇਤੀ ਕਰ ਸਕਦੇ ਹਾਂ, ਅਨਾਜ ਵੀ ਫੇਰ ਹੀ ਪੈਦਾ ਹੋਣਾ। ਪਾਣੀ ਸਭ ਤੋਂ ਵੱਡੀ ਇਨਸਾਨ ਨੂੰ ਜਿਉਂਦੇ ਰੱਖਣ ਲਈ ਵੱਡੀ ਅਨਾਮਤ ਆ। ਇਹਦੇ ਤੋਂ ਬਿਨਾ ਕੋਈ ਵੀ ਵਿਅਕਤੀ ਜਿਹੜਾ ਉਹ ਜਿਉਂਦਾ ਨਹੀਂ ਰਹਿ ਸਕਦਾ। ਜੇ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਾਣੀ ਨੂੰ ਸੇਵ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨੂੰ ਸੇਵ ਕੀਤਾ, ਪੰਜਾਬ ਦੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਸੇਵ ਕੀਤਾ। ਤੇ ਇਹ ਆਉਣ ਵਾਲਾ ਸਮਾਂ ਜਿਹੜਾ ਵਾ, ਇਹ ਜਿਹੜੇ ਲੋਕ ਕਹਿੰਦੇ ਸੀ ਨਾ ਵੀ ਇਹ ਵਿਰੋਧੀ ਕਹਿੰਦੇ ਸੀ ਵੀ ਇਹ ਜਿਹੜੀ ਇਹ ਇਲੈਕਸ਼ਨ ਆ ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ ਆ, ਸੈਮੀ ਫਾਈਨਲ ਲੁਧਿਆਣੇ ਵੈਸਟ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਤਾ। ਜਿਹੜਾ ਸਤਾਈ ਵਾਲਾ ਫਾਈਨਲ ਉਹ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਭੁਗਤੂਗਾ।
ਮੈਂ ਲੁਧਿਆਣਾ ਦੀ ਜਿਹੜੀ ਸ਼ਾਨਦਾਰ ਜਿੱਤ ਹੋਈ ਆ, ਇਹਦੇ ਵਿੱਚ ਲੁਧਿਆਣਾ ਵੈਸਟ ਦੇ ਸਮੂਹ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ, ਬੜੀ ਮਿਹਨਤ ਦੇ ਨਾਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਪਣਾ ਫਤਵਾ ਜਿਹੜਾ ਆ ਉਹ ਦਿੱਤਾ ਆ ਔਰ ਸੰਜੀਵ ਅਰੋੜਾ ਜੀ ਨੂੰ ਜਿਤਾਇਆ। ਔਰ ਨਾਲ ਦੇ ਨਾਲ ਮੈਂ ਧੰਨਵਾਦੀ ਆ ਆਪਣੇ ਮਾਨਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕੰਪੇਨ ਜਿਹੜੀ ਆ ਉਹ ਸੰਭਾਲੀ ਹੋਈ ਸੀਗੀ ਔਰ ਜੋ ਪਾਲਿਸੀਆਂ ਮਾਨ ਸਾਹਿਬ ਨੇ ਪਿਛਲੇ ਤਿੰਨ ਸਵਾ ਤਿੰਨ ਸਾਲ ਦੇ ਵਿੱਚ ਲਾਗੂ ਕੀਤੀਆਂ ਨੇ, ਉਹਨਾਂ ਪਾਲਿਸੀਆਂ ਨੂੰ ਬੂਰ ਪਿਆ ਆ ਔਰ ਲੋਕਾਂ ਨੇ ਉਹਨਾਂ ਦੀਆਂ ਲੋਕ ਹਿੱਤ ਵਾਲੀਆਂ ਜਿਹੜੀਆਂ ਪਾਲਿਸੀਆਂ ਨੇ, ਉਹਨਾਂ ਦੇ ਉੱਤੇ ਮੋਹਰ ਲਗਾਈ।
ਸੋ ਬਿਲਕੁਲ ਖਾਸ ਤੌਰ ਤੇ ਦਰਸ਼ਕਾਂ ਨੇ, ਜਿਹੜੇ ਪੰਜਾਬ ਦੇ ਮੰਤਰੀ ਸਾਹਿਬਾਨ ਨੇ, ਤਾਂ ਉਹਨਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਵਧਾਈ ਦਿੱਤੀ ਹੈ ਤੇ ਨਾਲ ਆਪਣੇ ਕੰਮਕਾਰਾਂ ਦਾ ਜ਼ਿਕਰ ਕੀਤਾ ਹੈ ਕਿ ਸਾਡੇ ਜਿਹੜਾ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਤੇ ਦਾਅਵੇ ਕੀਤੇ ਸੀ, ਉਸ ਕੰਮਾਂ ਦੇ ਆਧਾਰ ਤੇ ਜਿਹੜਾ ਲੋਕਾਂ ਨੇ ਸਾਨੂੰ ਜਿਹੜਾ ਫਤਵਾ ਦਿੱਤਾ ਹੈ ਤੇ ਇਸ ਕਰਕੇ ਜਿਹੜੀ ਜਿੱਤ ਹੈ ਉਹ ਹਾਸਲ ਹੋਈ ਹੈ, ਕਿਉਂਕਿ ਦਾਅਵਾ ਤੇ ਵਾਅਦਾ ਕਰਨਾ ਜਿਹੜਾ ਉਹ ਸਰਕਾਰਾਂ ਦਾ ਕੰਮ ਹੁੰਦਾ, ਉਹ ਅਕਸਰ ਸਰਕਾਰਾਂ ਜਿਹੜੀਆਂ ਨੇ ਉਹ ਕਰਦੀਆਂ ਨੇ। ਹਰਪਾਲ ਜੀ, ਹੁਣ ਆਪਾਂ ਥੋੜਾ ਅਕਾਲੀ ਦਲ ਤੇ ਆਉਂਦੇ ਹਾਂ, ਜਿਹੜਾ ਅਕਾਲੀ ਦਲ ਦਾ ਇਸ ਵਾਰ ਚੌਥੇ ਇਹ ਤੇ ਆਪਾਂ ਕਹਿ ਸਕਦੇ ਹਾਂ ਵੀ ਸਿਮਟ ਕੇ ਰਹਿ ਚੁੱਕੀ ਹੈ ਅਕਾਲੀ ਦਲ। ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਅਕਾਲੀ ਦਲ ਤੇ ਬੀਜੇਪੀ ਦਾ ਜਾਂ ਅਲਾਈਅੰਸ ਹੋ ਸਕਦਾ ਹੈ, ਜਾਂ ਫਿਰ ਅਕਾਲੀ ਦਲ ਨੂੰ ਮਾਰ ਇਸ ਕਰਕੇ ਪਈ ਹੈ ਜਿਹੜੀ ਲਗਾਤਾਰ ਗੁੱਟਬੰਦੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਦੋ ਫਾੜ ਨਜ਼ਰ ਆ ਰਹੇ ਸੀ, ਜਾਂ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਭੜਾਸ ਕਰਨੀ ਜਾਂ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਖਿਲਾਫ ਘਟ ਰਹੇ ਸੀ, ਇਹ ਵੀ ਕਿਤੇ ਨਾ ਕਿਤੇ ਅਸਰ ਜਿਹੜਾ ਦੇਖਣ ਨੂੰ ਮਿਲਿਆ?
ਦੇਖੋ, ਜੇ ਤਾਂ ਅਕਾਲੀ ਦਲ ਦੇ ਲੀਡਰਾਂ ਦੀ ਗੱਲ ਕਰੀਏ, ਅਕਾਲੀ ਦਲ ਦੇ ਲੀਡਰ ਦੱਬੀ ਆਵਾਜ਼ 'ਚ ਇਹ ਗੱਲ ਕਹਿ ਰਹੇ ਆ ਕਿ ਅਸੀਂ ਉੱਥੇ ਹੀ ਖੜੇ ਆ, ਸਾਨੂੰ ਕੋਈ ਬਹੁਤਾ ਫਰਕ ਨਹੀਂ ਪਿਆ।
ਹੂੰ ਹੂੰ
ਜੇਕਰ ਰਮੇਸ਼ਇੰਦਰ ਸਿੰਘ ਗਰੇਵਾਲ ਨੂੰ ਬਾਈ ਦੇ ਵਿੱਚ ਸਾਢੇ ਦਸ ਹਜ਼ਾਰ ਵੋਟ ਪਈ ਸੀ ਤਾਂ ਸਾਨੂੰ ਸਾਢੇ ਅੱਠ ਦੇ ਨੇੜੇ ਪੈ ਗਈ, ਦੋ ਹਜ਼ਾਰ ਬਾਈ ਸੌ ਦਾ ਵੋਟ ਦਾ ਫਰਕ ਰਿਹਾ।
ਹੂੰ
ਤਾਂ ਉਹੀ ਉਹਨਾਂ ਜਿਹੜਾ ਬਾਗੀ ਧੜਾ ਉਹ ਬਾਗੀ ਹੋ ਗਿਆ, ਤਾਂ ਇਸ ਕਰਕੇ ਸਾਡਾ ਜਿਹੜਾ ਵੋਟ ਬੈਂਕ ਆ ਉਹ ਘਟਿਆ।
ਬਿਲਕੁਲ
ਜੇ ਬਾਗੀ ਧੜਾ ਨਾਲ ਹੁੰਦਾ ਤਾਂ ਅਸੀਂ ਉਸ ਤੋਂ ਵੀ ਪਲੱਸ ਹੋ ਸਕਦੇ ਸੀ।
ਜਾਂਦੇ, ਠੀਕ ਹੈ।
ਦੂਜੀ ਗੱਲ, ਉਹ ਕਹਿੰਦੇ ਵੀ ਅਗਰ ਰਮੇਸ਼ਇੰਦਰ ਸਿੰਘ ਗਰੇਵਾਲ ਨੂੰ ਵੀ ਸੀਟ ਮਿਲ ਜਾਂਦੀ ਹੈ ਤਾਂ ਉਹ ਚਿਹਰੇ ਦਾ ਵੀ ਫਰਕ ਹੁੰਦਾ, ਤਾਂ ਇਸ ਕਰਕੇ ਵੀ ਅਸੀਂ ਬਰਾਬਰ ਜੇ ਰਹਿ ਜਾਂਦੇ ਸਾਨੂੰ।
ਹੂੰ ਹੂੰ
ਹੁਣ ਚੌਥੇ ਨੰਬਰ ਤੇ ਰਹਿਣ ਕਰਕੇ ਅਕਾਲੀ ਦਲ ਸੁਖਬੀਰ ਬਾਦਲ ਦੇ ਧੜੇ ਦਾ ਜਿਹੜਾ ਵਿਰੋਧੀ ਧੜਾ ਹੈ, ਪੰਜ ਮੈਂਬਰੀ ਕਮੇਟੀ ਜਾਂ ਸੁਧਾਰ ਲਹਿਰ, ਉਹਦੇ ਆਗੂਆਂ ਨੂੰ ਟਾਈਮ ਮਿਲ ਗਿਆ ਬੋਲਣ ਦੇ ਲਈ।
ਹੂੰ ਹੂੰ ਬੋਲਣ ਦੇ, ਠੀਕ ਹੈ।
ਤਾਂ ਇਹਦੇ ਚ ਅੱਜ ਉਹਦੇ ਚ ਜਿਹੜੇ ਆਗੂ ਨੇ ਚਰਨਜੀਤ ਸਿੰਘ ਬਰਾੜ, ਉਹ ਵੀ ਬਾਅਦ ਚ ਉਹਨਾਂ ਨੇ ਵੀ ਆਪਣੇ ਲਾਈਵ ਹੋਇਆ ਪੇਜ ਤੇ, ਪ੍ਰੋਫੈਸਰ ਚੰਦੂ ਮਾਜਰਾ, ਉਹਨਾਂ ਨੇ ਵੀ ਗੱਲਬਾਤ ਕੀਤੀ ਹੈ ਮੀਡੀਆ ਨਾਲ।
ਹੂੰ
ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਆੜੇ ਹੱਥੀਂ ਲਿਆ। ਠੀਕ ਆ, ਇੱਕ ਵਾਰ ਆਪਾਂ ਉਹ ਸੁਣਾ ਜ਼ਰੂਰ ਦਿੰਦੇ ਆ ਆਗੂਆਂ ਨੇ ਕਿਹਾ ਕੀ ਆ।
ਜਾਂ ਬਿਲਕੁਲ।
ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਅੱਜ ਫਿਰ ਤੋਂ ਲੁਧਿਆਣਾ ਦੀ ਸੰਗਤ ਨੇ ਬਿਲਕੁਲ ਨਕਾਰ ਦਿੱਤਾ ਹੈ। ਹਾਲਾਂਕਿ ਉੱਥੇ ਬਹੁਤ ਸਾਰੀ ਸਿੱਖ ਵੋਟਰ ਵੀ ਸੀ, ਪਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਉਂਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨੁਮਾਇੰਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਕੇ ਬੇਮੁਖ ਹੋਵੇ। ਮੈਂ ਸਮਝਦਾ ਕਿ ਅੱਜ ਦੇ ਨਤੀਜਿਆਂ ਨਾਲ ਸਾਰੇ ਹੀ ਉਸ ਧੜੇ ਦੇ ਲੀਡਰਾਂ ਨੂੰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕਿ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਵਾਂਗੇ ਤੇ ਪੰਜਾਬ ਦੀ ਧਰਤੀ ਤੇ ਕੋਈ ਥਾਂ ਨਹੀਂ ਮਿਲੇਗੀ। ਇਸ ਗੱਲ 'ਚ ਵੀ ਕੋਈ ਦੋ ਰਾਏ ਨਹੀਂ ਕਿ ਭਾਵੇਂ ਹਲਕਾ ਇੰਚਾਰਜ ਸਾਹਿਬਾਨਾਂ ਤੋਂ ਪੈਸੇ ਇਕੱਠੇ ਕਰਕੇ, ਸਾਰੇ ਪੰਜਾਬ ਦੀ ਤਾਕਤ ਝੋਕ ਕੇ ਔਰ ਆਪਣੇ ਕੋਲੋਂ ਵੀ ਵੱਡੀ ਪੱਧਰ ਤੇ ਪੈਸਾ ਤੁਸੀਂ ਲਾ ਕੇ ਆਪਣੀਆਂ ਮੀਟਿੰਗਾਂ 'ਚ ਅਕਸਰ ਪ੍ਰਚਾਰਦੇ ਰਹੇ ਹੋ ਕਿ ਵੀਹ ਬਾਈ ਹਜ਼ਾਰ ਵੋਟ ਜਿਹੜੀ ਆ ਆਪਾਂ ਨੂੰ ਹਰ ਹਾਲਤ ਪਵੇਗੀ, ਪਰ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਕਿੰਨੀ ਵੋਟ ਦੀ ਤੁਸੀਂ ਖਰੀਦੋ ਫਰੋਖਤ ਕੀਤੀ, ਕਿਸ ਕਿਸਮ ਦਾ ਹੱਥਕੰਡਾ ਵਰਤਿਆ, ਪਰ ਫਿਰ ਵੀ ਬੁਰੀ ਤਰ੍ਹਾਂ ਜ਼ਮਾਨਤ ਜ਼ਬਤ ਹੋਈ। ਔਰ ਮੈਂ
ਲੁਧਿਆਣਾ ਉਪਚੋਣ ਦੇ ਨਤੀਜਿਆਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਧ ਤੇ ਲਿਖਿਆ ਪੜ੍ਹਾ ਦਿੱਤਾ ਔਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ-ਬਾਰ ਲੋਕਾਂ ਦੇ ਫਤਵੇ ਨੂੰ ਠੁਕਰਾਉਣਾ ਨਹੀਂ ਚਾਹੀਦਾ, ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ, ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ। ਲੁਧਿਆਣਾ ਉਪ ਚੋਣ ਦੇ ਨਤੀਜੇ ਜਿਹੜੇ ਨੇ ਸਪਸ਼ਟ ਰੂਪ ਵਿੱਚ ਦੱਸ ਰਹੇ ਨੇ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾਂ ਸ਼੍ਰੋਮਣੀ ਅਕਾਲੀ ਦਲ ਪੈਰਾਂ ਸਿਰ ਨਹੀਂ ਆ ਸਕਦਾ। ਬਾਰ-ਬਾਰ ਜ਼ਮਾਨਤ ਜ਼ਬਤ ਕਰਨ ਦੇ ਛੱਕੇ ਲਾ ਲਗਾ ਕੇ ਮਤਲਬ ਅਕਾਲੀ ਵਰਕਰਾਂ ਨੂੰ ਨਾਰਾਜ਼ ਕਰਨਾ, ਅਕਾਲੀ ਵਰਕਰਾਂ ਨੂੰ ਦੁਵਿਧਾ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ। ਔਰ ਮੈਂ ਸਮਝਦਾ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਦੀ ਇੰਨ ਬਿਨ ਪਾਲਣਾ ਕਰਕੇ ਔਰ ਉਸ ਅਨੁਸਾਰ ਭਰਤੀ ਮੁਹਿੰਮ ਵਿੱਚ ਸਾਥ ਦੇ ਕੇ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜ ਕੇ ਔਰ ਅਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਮ- ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਅਗਵਾਈ ਦਿੱਤੀ ਜਾ ਸਕਦੀ ਆ ਔਰ ਇਸ ਖਿਲਜਣ ਦੇ ਵਿੱਚੋਂ, ਇਸ ਨਿਘਾਰ ਦੇ ਵਿੱਚੋਂ ਅਕਾਲੀ ਦਲ ਨੂੰ ਕੱਢਿਆ ਜਾ ਸਕਦਾ। ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਤੋਂ ਸਬਕ ਸਿੱਖਣ, ਉਹਨਾਂ ਤੇ ਅ, ਸਤਿਕਾਰ ਕਰਨ। ਔਰ ਮੈਂ ਸਮਝਦਾ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ, ਪੰਜਾਬ ਤੇ ਪੰਜਾਬੀਆਂ ਦੀ ਜਿਹੜੀ ਸੋਚ ਆ, ਉਹਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਦੇਣ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਨਾਲ ਬਾਗੀ ਜਿਹੜੇ ਲੀਡਰ ਨੇ, ਉਹਨਾਂ ਦੀ ਜਿਹੜੀ ਗੱਲਬਾਤ ਆ ਉਹ ਚਰਨਜੀਤ ਸਿੰਘ ਬਰਾੜ ਤਾਂ ਉਹਨਾਂ ਦੀ ਸੁਣੀ, ਤਾਂ ਉਹਨਾਂ ਨੇ ਕਿਹਾ ਕਿ ਜੋ ਅਕਾਲੀ ਦਲ ਦਾ ਇਸ ਚੋਣਾਂ ਦੇ ਵਿੱਚ ਹਾਲ ਹੋਇਆ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਚੋਣਾਂ ਦੇ ਵਿੱਚ ਸਬਕ ਜਿਹੜਾ ਉਹ ਲੈ ਲੈਣਾ ਚਾਹੀਦਾ, ਕਿਉਂਕਿ
ਉਹਨਾਂ ਨੇ ਤਾਂ ਇਹ ਤਾਂ ਕਹਿਤਾ ਹੈ ਕਿ ਸੁਖਬੀਰ ਬਾਦਲ ਜਲਦੀ ਪੰਜ ਮੈਂਬਰੀ ਕਮੇਟੀ ਅੱਗੇ ਪੇਸ਼ ਹੋਣ, ਮੈਂਬਰਸ਼ਿਪ ਲੈਣ ਉਹਨਾਂ ਦੀ, ਤੇ ਉੱਥੋਂ ਮੈਂਬਰਸ਼ਿਪ ਹੋ ਕੇ ਮੁੜ ਜਿਹੜੀ ਅਕਾਲ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜੋ ਉਹ ਕਰੇਗੀ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਉਹਦਾ ਆਦੇਸ਼ ਆ ਜਿਹੜਾ ਮੰਨੇ।
ਹੂੰ ਹਾਂ ਬਿਲਕੁਲ, ਹੂੰ ਬਿਲਕੁਲ ਬਿਲਕੁਲ
ਹੁਣ ਸੁਖਬੀਰ ਸਿੰਘ ਬਾਦਲ ਕਹਿੰਦਾ ਅਸੀਂ ਤਾਂ ਹੁਕਮਨਾਮਾ ਮੰਨਿਆ ਹੋਇਆ, ਜੋ ਸਾਨੂੰ ਸਿੰਘ ਸਾਹਿਬ ਕਰਦੇ ਕਹਿੰਦੇ ਰਹੇ ਅਸੀਂ ਮੰਨਦੇ ਰਹੇ।
ਉਹ ਅੱਛਾ, ਬਿਲਕੁਲ।
ਜੇ ਸਿੰਘ ਸਾਹਿਬ ਨੇ ਕਹਿਤਾ ਵੀ ਇਕੱਠੇ ਹੋ ਜੋ ਅਸਤੀਫੇ ਦੇ ਦਿਓ, ਅਸਤੀਫੇ ਦੇਤੇ। ਸਿੰਘ ਸਾਹਿਬ ਨੇ ਕਹਿਤਾ ਵੀ ਭਰਤੀ ਸ਼ੁਰੂ ਕਰ ਲਓ, ਅਸੀਂ ਕਰ ਲਈ।
ਹਾਂ, ਭਰਤ ਜੀ।
ਸਿੰਘ ਸਾਹਿਬ ਨੇ ਕਹਿਤਾ ਵੀ ਤੁਹਾਡੀ ਭਰਤੀ ਵਧੀਆ ਚੱਲ ਰਹੀ ਹੈ, ਉਹਨਾਂ ਨੇ ਭਰਤੀ ਦਾ ਸਵਾਗਤ ਕਰਤਾ।
ਹਾਂ ਤੇ ਹੂੰ
ਉਹ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਜਿਹੜੀ ਭਰਤੀ ਨਿਗਰਾਨੀ ਕਰੇਗੀ ਪੰਜ ਮੈਂਬਰੀ ਕਮੇਟੀ, ਤਾਂ ਅਸੀਂ ਸੱਦਾ ਦੇਤਾ। ਕਈ ਵਾਰ ਪੰਜ ਮੈਂਬਰੀ ਕਮੇਟੀ ਨਹੀਂ ਆਈ ਜਾਂ ਨਹੀਂ ਨਿਗਰਾਨੀ, ਅਸੀਂ ਕੀ ਕਰ ਸਕਦੇ ਹਾਂ?
ਹੂੰ
ਤਾਂ ਸੁਖਬੀਰ ਬਾਦਲ ਆਪਣੀ ਗੱਲ ਕਰ ਰਿਹਾ, ਜਿਹੜੇ ਵਿਰੋਧੀ ਧਿਰ ਹੈ, ਜਿਹੜੀ ਆਪਣੀ ਸੁਧਾਰ ਲਹਿਰ ਹੈ, ਉਹ ਆਪਣੀ ਗੱਲ ਕਰ ਰਹੀ ਹੈ। ਦੇਖੋ, ਹਰ ਧਿਰ ਨੇ ਆਪੋ ਆਪਣਾ ਜਿਹੜਾ ਪੱਖ ਆ ਉਹ ਰੱਖਣਾ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਸੁਖਬੀਰ ਬਾਦਲ ਪਹਿਲਾਂ ਨਾਲੋਂ ਪੂਰੇ ਜੋਸ਼ 'ਚ ਲੜੇ ਆ ਤੇ ਜਿੰਨੀਆਂ ਚੋਣਾਂ ਬਾਈ ਤੋਂ ਬਾਅਦ ਹੋਈਆਂ, ਇੰਨਾ ਜੋਸ਼ ਮੈਨੂੰ ਲੱਗਦਾ ਸਿਰਫ ਲੋਕ ਸਭਾ ਤੋਂ ਬਾਅਦ।
ਹੂੰ ਪਰ ਮਾਣਾ ਜੀ, ਜਿਵੇਂ ਮਰਜ਼ੀ ਕਹੀਏ ਆਪਾਂ, ਪਰ ਦੋਨੇ ਧਿਰਾਂ ਨੂੰ ਇਕੱਠੀਆਂ ਹੋਣੀਆਂ ਪੈਣਾ, ਬੀਜੇਪੀ ਨੂੰ ਵੀ ਇਕੱਠਾ ਹੋਣਾ ਪੈਣਾ, ਤਾਂ ਕਰਕੇ ਦੋਨੋਂ ਜਿਹੜੇ ਕਿਤੇ ਨਾ ਕਿਤੇ ਸਰਵਾਈਵ ਕਰ ਸਕਦੇ ਆ।
ਪਰ ਬੀਜੇਪੀ ਦੇਖ ਰਹੀ ਹੈ। ਦੇਖੋ, ਬੀਜੇਪੀ ਅਜੇ ਮੈਨੂੰ ਲੱਗਦਾ ਵੀ ਐਸਜੀਪੀਸੀ ਦੀਆਂ ਚੋਣਾਂ ਵੱਲ ਉਹਦਾ ਧਿਆਨ ਆ ਵੀ ਐਸਜੀਪੀਸੀ ਦੀਆਂ ਚੋਣਾਂ ਹੋਣ ਤੇ ਚੋਣਾਂ ਦੇ ਵਿੱਚ ਦੋਨੋਂ ਆਪੋ ਆਪਣੀਆਂ ਪੰਥਕ ਧਿਰਾਂ ਕਹਿ ਰਹੀਆਂ ਤੇ ਦੋਨਾਂ ਦਾ ਜ਼ੋਰ ਦੇਖੋ ਕਿ ਪੰਥਕ ਧਿਰ ਉੱਭਰ ਕੇ ਸਾਹਮਣੇ ਕਿਹੜੀ ਆਉਂਦੀ ਹੈ।
ਹੂੰ ਹੂੰ
ਕੀ ਐਸਜੀਪੀਸੀ ਪੰਜ ਮੈਂਬਰੀ ਕਮੇਟੀ ਜਾਂ ਸੁਧਾਰ ਲਹਿਰ ਇਹਦੇ ਹਵਾਲੇ ਹੁੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ? ਜਿਹੜੀ ਧਿਰ ਦੇ ਹਵਾਲੇ ਜਾਂ ਜਿਹੜੀ ਪੰਥਕ ਧਿਰ ਉੱਪਰ ਹੋਏਗੀ ਤਾਂ ਉਸ ਧਿਰ ਦੇ ਨਾਲ ਗੱਠਜੋੜ ਕਰ ਲਾਂਗੇ, ਠੀਕ ਹੈ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਪਤਾ ਹੈ ਬੀਜੇਪੀ ਨੂੰ ਕਿ ਦੋਨੋਂ ਧਿਰਾਂ ਕੋਲ ਸਿਰਫ ਪਿੰਡ ਜਿਹੜੀ ਖਾਸ ਕਰਕੇ ਪੇਂਡੂ ਅਰਬਨ ਵੋਟ ਹੈ, ਠੀਕ ਹੈ, ਜਿਹੜੀ ਪੇਂਡੂ ਵੋਟ ਹੈ, ਤਾਂ ਪੇਂਡੂ ਵੋਟ ਹੋਣ ਦੇ ਕਰਕੇ ਹੀ ਉਹਨਾਂ ਨੂੰ ਪਿੰਡਾਂ ਦੀ ਵੋਟ ਦੀ ਲੋੜ ਆ, ਸ਼ਹਿਰੀ ਵੋਟ ਦੀ ਲੋੜ ਨਹੀਂ ਹੈ।
ਹੂੰ ਆਹ ਠੀਕ ਹੈ, ਬਿਲਕੁਲ
ਉਹਨਾਂ ਨੂੰ ਇਹ ਵੀ ਪਤਾ ਕਿ ਸ਼ਹਿਰੀ ਵੋਟ ਜਿੰਨੀ ਵੀ ਆ ਅੱਸੀ ਪਰਸੈਂਟ ਸੱਤਰ ਪਰਸੈਂਟ ਜਿਹੜੀ ਖਾਸ ਕਰਕੇ ਉਸ ਕੇਡਰ ਦੀ ਆ, ਉਹ ਬੀਜੇਪੀ ਨੂੰ ਪੈਣੀ ਆ।
ਬਿਲਕੁਲ
ਤਾਂ ਬੀਜੇਪੀ ਨੂੰ ਸਿਰਫ ਪਿੰਡਾਂ ਦੀ ਵੋਟ ਮਾਰ ਕਰ ਰਹੀ ਹੈ। ਉਹਨਾਂ ਨੂੰ ਪਤਾ ਹੈ ਵੀ ਦੋਨੋਂ ਧਿਰਾਂ ਪਿੰਡਾਂ ਦੀ ਵੋਟ ਦੇ ਨਾਲ ਸੰਬੰਧਿਤ ਹੈ।
ਚਲੋ ਮੰਥਨ ਕਰਨ ਦੀ ਜ਼ਰੂਰਤ ਹੈ ਹੁਣ।
ਵੀ ਬਿਲਕੁਲ ਮੰਤ ਦੇਖੋ, ਦੋਨੋਂ ਧਿਰਾਂ ਇਕੱਠੀਆਂ ਹੋਣ ਨਾ ਕਰ, ਪਰ ਬੀਜੇਪੀ ਮੈਨੂੰ ਲੱਗਦਾ ਅਜੇ ਉਡੀਕ ਕਰੇਗੀ ਕਿ ਪਹਿਲਾਂ ਇਲੈਕਸ਼ਨ ਹੋਣ, ਜਿਹੜੀ ਧਿਰ ਉੱਪਰ ਆਏਗੀ ਜਾਂ ਜਿਹੜੀ ਧਿਰ ਹਾਵੀ ਰਹੇਗੀ ਉਸ ਧਿਰ ਨਾਲ ਗੱਠਜੋੜ ਕਰ ਲਾਂਗੇ।
ਠੀਕ ਹੈ ਰਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਹੁਣ ਦੇਖਣਾ ਹੋਵੇ ਕਿ ਆਮ ਆਦਮੀ ਪਾਰਟੀ ਦਾ ਉਹ ਕਿਹੜਾ ਚਿਹਰਾ ਹੋਵੇਗਾ ਜਿਹੜਾ ਕਿ ਰਾਜ ਸਭਾ ਦੇ ਵਿੱਚ ਜਾਵੇਗਾ, ਤੇ ਨਾਲ ਹੀ ਅਕਾਲੀ ਦਲ ਤੇ ਬੀਜੇਪੀ ਨੂੰ ਵੀ ਮੰਥਨ ਕਰਨਾ ਪਵੇਗਾ ਕਿ ਜੇਕਰ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਹੈ ਤਾਂ ਲੋਕਾਂ ਦੇ ਵਿੱਚ ਵਿਚਰਨਾ ਹੈ, ਤਾਂ ਦੋਨਾਂ ਨੂੰ ਮੰਥਨ ਕਰਕੇ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੋ ਕੇ ਇਹ ਪੰਜਾਬ ਦੇ ਹਿੱਤਾਂ ਦੀ ਜਿਹੜੀ ਗੱਲ ਹੈ ਉਹ ਜ਼ਰੂਰ ਕਰਨੀ ਪਵੇਗੀ। ਉਮੀਦ ਕਰਦੇ ਹਾਂ ਕਿ ਪੰਜਾਬ ਦੇ ਮਸਲੇ ਨੂੰ ਲੈ ਕੇ ਮੁੜ ਦੁਬਾਰਾ ਜਿਹੜਾ ਅਸੀਂ ਸ਼ੋਅ 'ਚ ਹਾਜ਼ਰ ਹੋਵਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.